ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਨਵਜੋਤ ਸਿੰਘ ਸਿੱਧੂ ਹੁਣ ਫਿਰ ਇੱਕ ਵਾਰ ਸਿਆਸਤ ਵਿੱਚ ਸਰਗਰਮ ਹੋ ਗਏ ਨੇ, ਕਿਉਂਕਿ ਉਹ ਕਿਸੇ ਵੀ ਸਮੇਂ ਕਿਸੇ ਵੀ ਪਾਰਟੀ ਦੇ ਵਿੱਚ ਜਾ ਸਕਦੇ ਨੇ। ਦੂਸਰੇ ਪਾਸੇ ਜੇ ਗੱਲ ਕਰੀਏ, ਕਾਫੀ ਲੋਕ, ਚਾਹੇ ਉਹ ਸਾਬਕਾ ਮੰਤਰੀ ਨੇ, ਚਾਹੇ ਉਹ ਸਾਬਕਾ ਵਿਧਾਇਕ ਨੇ, ਹੱਕ ਦੇ ਵਿੱਚ ਖੜ ਗਏ ਨੇ ਨਵਜੋਤ ਸਿੰਘ ਸਿੱਧੂ ਦੇ। ਉਹਨਾਂ ਕਿਹਾ ਨਵਜੋਤ ਸਿੰਘ ਸੱਚ ਬੋਲਣ ਤੋਂ ਬਿਲਕੁਲ ਗੁਰੇਜ਼ ਨਹੀਂ ਕਰਦੇ। ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਹੱਕ ਦੇ ਵਿੱਚ ਇੱਕ ਹੋਰ ਵਿਧਾਇਕ ਖੜ ਗਏ ਨੇ, ਜਿਹੜੇ ਐਡਵੋਕੇਟ ਵੀ ਨੇ, ਜਿਨ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਦੇ ਵਿੱਚ ਬੜਾ ਵੱਡਾ ਰਸੂਖ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਨਵਜੋਤ ਸਿੰਘ ਸਿੱਧੂ ਜਦੋਂ ਵੀ ਕੋਈ ਸੱਚ ਬੋਲਦੇ ਨੇ, ਜਦੋਂ ਵੀ ਕੋਈ ਗੱਲਬਾਤ ਕਰਦੇ ਨੇ, ਉਹ ਕੋਈ ਨਾ ਕੋਈ ਪਟਾਕਾ ਉਸ ਗੱਲ ਦਾ ਪੈਂਦਾ ਹੈ, ਚਾਹੇ ਉਹ ਬਾਗੀ ਧਿਰ ਹੋਵੇ, ਚਾਹੇ ਉਹ ਉਹਨਾਂ ਦੀ ਆਪਦੀ ਧਿਰ ਹੋਵੇ। ਉਹਨਾਂ ਦੇ ਵਿੱਚ ਸਿਆਸਤ ਇੱਕ ਵਾਰ ਜ਼ਰੂਰ ਛਿੜਦੀ ਹੈ। ਉਹਨਾਂ ਉੱਤੇ ਟੀਕਾ ਟਿੱਪਣੀ ਕੀਤੀ ਜਾਂਦੀ ਹੈ ਕਿ ਜਿਸ ਤਰ੍ਹਾਂ ਦੇ ਸਿੱਧੂ ਬਿਆਨ ਦਿੰਦੇ ਨੇ, ਉਹ ਬਿਆਨ ਜਿਹੜੇ ਨੇ ਪਾਵਰਲੈਸ ਨੇ, ਸ਼ਕਤੀਹੀਣ ਨੇ। ਇਸ ਤਰ੍ਹਾਂ ਦੇ ਖੁਲਾਸੇ ਵਾਰ-ਵਾਰ ਕੀਤੇ ਜਾਂਦੇ ਨੇ। ਜੇ ਗੱਲ ਕਰੀਏ ਨਵਜੋਤ ਸਿੰਘ ਸਿੱਧੂ ਦੀ, ਨਵਜੋਤ ਸਿੰਘ ਸਿੱਧੂ ਬੋਲੇ ਬਿਨਾਂ ਨਹੀਂ ਰਹਿ ਸਕਦੇ। ਸੱਚ ਉਹਨਾਂ ਦੇ ਸਿਰ ਦੇ ਉੱਪਰ ਚੜ੍ਹ ਕੇ ਬੋਲਦਾ ਹੈ, ਬੇਬਾਕ ਬੋਲਦੇ ਨੇ। ਉਹਨਾਂ ਦੇ ਕਿਰਦਾਰ ਤੇ, ਉਹਨਾਂ ਦੇ ਇਮਾਨਦਾਰੀ ਤੇ ਕੋਈ ਵੀ ਸੰਦੇਹ ਪ੍ਰਗਟ ਨਹੀਂ ਕੀਤਾ ਜਾ ਸਕਦਾ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਰਹੇ, ਚਾਹੇ ਉਹ ਕਾਂਗਰਸ ਪਾਰਟੀ ਦੇ ਵਿੱਚ ਰਹੇ। ਜਿੰਨੀ ਦੇਰ ਰਹੇ ਇੱਕ ਦੇ ਡੰਕੇ ਉੱਤੇ ਖੜ੍ਹੇ ਰਹੇ, ਛਾਤੀ ਠੋਕ ਕੇ ਵਿਰੋਧ ਕੀਤਾ ਜੇਕਰ ਕਿਸੇ ਮੰਤਰੀ ਨੇ, ਕਿਸੇ ਵਿਧਾਇਕ ਨੇ, ਇਵਨ ਦੋ ਜੇ ਮੁੱਖ ਮੰਤਰੀ ਨੇ ਕੋਈ ਗਲਤ ਸਟੈਪ ਲਿਆ। ਇਧਰ ਐਚ ਐਸ ਫੁਲਕਾ ਖੜ ਗਏ ਨੇ ਨਵਜੋਤ ਸਿੰਘ ਸਿੱਧੂ ਦੇ ਬਿਆਨਾਂ ਉੱਤੇ। ਉਹਨਾਂ ਕਿਹਾ ਨਵਜੋਤ ਸਿੰਘ ਸਿੱਧੂ ਦੇ ਬਿਆਨਾਂ ਨੂੰ ਕਦੇ ਵੀ ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ। ਐਚ ਐਸ ਫੁਲਕਾ ਸ਼੍ਰੋਮਣੀ ਅਕਾਲੀ ਦਲ ਵਿੱਚ ਵੀ ਰਹੇ ਅਤੇ ਉਸ ਤੋਂ ਬਾਅਦ ਉਹਨਾਂ ਨੇ ਦਿੱਲੀ ਤੋਂ ਆਮ ਆਦਮੀ ਪਾਰਟੀ ਦੇ ਲਈ ਜਿਹੜੀ ਟਿਕਟ ਵੀ ਲੜੀ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਇਹ ਦੱਸਦੇ ਨੇ ਕਿ ਐਚ ਐਸ ਫੁਲਕਾ ਨਵਜੋਤ ਸਿੰਘ ਸਿੱਧੂ ਦੇ ਹੱਕ ਦੇ ਵਿੱਚ ਖੜ ਗਏ ਨੇ। ਉਹਨਾਂ ਨੇ ਕਿਹਾ ਕਿ ਜਿਹੜਾ ਵੀ ਬਿਆਨ ਦਿੱਤਾ ਗਿਆ ਹੈ ਨਵਜੋਤ ਸਿੰਘ ਸਿੱਧੂ ਵੱਲੋਂ, ਮੈਂ ਉਸ ਦੀ ਸਪੋਰਟ ਕਰਦਾ ਹਾਂ। ਦੱਸ ਦਿੰਦੇ ਹਾਂ ਬਿਆਨ ਕੀ ਹੈ। ਉਹਨਾਂ ਨੇ ਕਿਹਾ ਹਲਦੀ, ਨਿੰਮ ਦੇ ਪੱਤੇ ਅਤੇ ਨਿੰਬੂ ਦਾ ਪਾਣੀ, ਯਾਨੀ ਕਿ ਆਰਗੈਨਿਕ ਤਰੀਕੇ ਦੇ ਨਾਲ ਕੈਂਸਰ ਦਾ ਇਲਾਜ ਕੀਤਾ ਜਾ ਸਕਦਾ ਹੈ। ਜੇਕਰ ਚਾਹ ਖੰਡ, ਆਟੇ ਦੀ ਰੋਟੀ ਖਾਣ ਤੋਂ ਪਰਹੇਜ਼ ਕੀਤਾ ਜਾਵੇ ਤਾਂ ਕੈਂਸਰ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਜਿੱਤਿਆ ਜਾ ਸਕਦਾ ਹੈ, ਉਸ ਤੋਂ ਨਿਜਾਤ ਪਾਈ ਜਾ ਸਕਦੀ ਹੈ। ਇਸ ਗੱਲ ਦਾ ਖੁਲਾਸਾ ਕੀਤਾ ਸੀ ਨਵਜੋਤ ਸਿੰਘ ਸਿੱਧੂ ਨੇ। ਡਾਕਟਰ ਖਿਲਾਫ ਹੋ ਗਿਆ, ਹੋਰ ਕਈ ਜਥੇਬੰਦੀਆਂ ਡਾਕਟਰ ਦੇ ਖਿਲਾਫ ਹੋ ਗਈਆਂ ਕਿ ਨਵਜੋਤ ਸਿੰਘ ਸਿੱਧੂ ਨੂੰ ਆਪਣੇ ਬਿਆਨਾਂ ਨੂੰ ਜਿਹੜਾ ਹੈ ਵਾਪਸ ਲੈਣਾ ਚਾਹੀਦਾ ਹੈ। ਇੱਧਰ ਐਚ ਐਸ ਫੁਲਕਾ ਨੇ, ਜਿਹੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਸ਼੍ਰੋਮਣੀ ਅਕਾਲੀ ਦਲ ਵਿੱਚ ਵੀ ਆਪਣੀਆਂ ਸੇਵਾਵਾਂ ਦੇ ਚੁੱਕੇ ਨੇ, ਉਹਨਾਂ ਵੱਲੋਂ ਡਾਕਟਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਅਤੇ ਹੱਕ ਵਿੱਚ ਖੜ ਗਏ ਨੇ ਐਚ ਐਚ ਐਸ ਫੁਲਕਾ Navjot Singh Sidhu ਦੇ। ਨਵਜੋਤ ਸਿੰਘ ਸਿੱਧੂ ਨੇ ਜੋ ਕੁਝ ਵੀ ਕਿਹਾ ਹੈ, ਐਚ ਐਸ ਫੁਲਕਾ ਨੇ ਕਿਹਾ, ਉਹ ਬਿਲਕੁਲ ਹੀ ਸਹੀ ਹੈ। ਉਹਨਾਂ ਦੀਆਂ ਗੱਲਾਂ ਨੂੰ, ਉਹਨਾਂ ਦੇ ਤਜਰਬੇ ਨੂੰ ਜਿਹੜਾ ਹੈ ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ।